ਹੱਦੋਂ ਵੱਧ ਪਿਆਰ ਵੀ ਜ਼ਹਿਰ ਬਣ ਜਾਂਦਾ ਹੈ। ਕਈ ਲੋਕਾਂ ਨੂੰ ਹੱਦ ਨਹੀਂ ਪਤਾ ਹੁੰਦੀ, ਨਾ ਹੀ ਪਿਆਰ ਦੀ, ਨਾ ਹੀ ਨਫ਼ਰਤ ਦੀ। ਹਰ ਚੀਜ਼ ਦੀ ਜਿਵੇਂ ਕਹਿੰਦੇ ਨੇ ਕਿ ਇੱਕ ਲਿਮਿਟ ਹੁੰਦੀ ਹੈ, ਜੇਕਰ ਉਸ ਲਿਮਿਟ ਤੋਂ ਕੁਝ ਬਾਹਰ ਜਾਂਦਾ ਹੈ ਤਾਂ excess of everything is bad। ਜਦੋਂ ਇੱਕ ਚੀਜ਼ ਦੇ ਵਿੱਚ ਇੰਨਾ ਜ਼ਿਆਦਾ ਵਾਧਾ ਹੋ ਜਾਵੇ ਤਾਂ ਉਹ ਜ਼ਹਿਰ ਦੇ ਬਰਾਬਰ ਹੀ ਹੋ ਜਾਂਦੀ ਹੈ। ਦਿਲਰੋਜ਼ ਦੇ ਮਾਮਲੇ ਦੇ ਵਿੱਚ ਵੀ ਉਸ ਦੀ ਉਹ ਭੂਆ ਜੋ ਗਵਾਂਢ ਦੇ ਵਿੱਚ ਰਹਿੰਦੀ ਸੀ, ਕਦੇ ਉਸ ਨੂੰ ਫੁੱਲਾਂ ਦੀ ਬੌਛਾੜ ਕਰਕੇ ਆਪਣੇ ਘਰ ਲੈ ਕੇ ਜਾਂਦੀ ਸੀ, ਕੰਜਕ ਪੂਜਦੀ ਸੀ, ਪਰ ਬਾਅਦ ਦੇ ਵਿੱਚ ਉਸ ਦਾ ਇਹ ਪਿਆਰ ਇੰਨੀ ਜ਼ਿਆਦਾ ਨਫ਼ਰਤ ਦੇ ਵਿੱਚ ਬਦਲ ਗਿਆ ਕਿ ਉਸਨੇ ਉਸ ਦੀ ਦਮ ਘੋਟ ਕੇ, ਸਾਹ ਰੋਕ-ਰੋਕ ਕੇ, ਤੜਫਾ-ਤੜਫਾ ਕੇ ਜਾਨ ਲਈ। ਇੱਕ ਹੋਰ ਪਤਨੀ ਜਿਸ ਦੇ ਵੱਲੋਂ ਆਪਣੇ ਪਤੀ ਦੀ ਜਾਨ ਲਈ ਗਈ ਕਿਉਂਕਿ ਉਹ ਕਿਸੇ ਹੋਰ ਦੇ ਪਿਆਰ ਦੇ ਵਿੱਚ ਪੈ ਗਈ ਸੀ ਅਤੇ ਇਹ ਪਿਆਰ ਉਸਦੇ ਪਤੀ ਦੇ ਲਈ ਖਤਰਨਾਕ ਸਾਬਿਤ ਹੋਇਆ ਅਤੇ ਅੱਜ ਇਹ ਘਰ ਉਜੜ ਗਿਆ। ਇੱਕ ਪਤੀ ਨੇ ਆਪਣੀ ਪਤਨੀ ਦੀ ਜਾਨ ਲਈ ਕਿਉਂਕਿ ਉਹ ਸ਼ੱਕ ਕਰਦਾ ਸੀ ਕਿ ਮੇਰੀ ਪਤਨੀ ਦੇ ਕਿਤੇ ਹੋਰ ਸਬੰਧ ਨੇ। ਉਹ ਕਹਿੰਦਾ ਹੈ ਕਿ ਮੈਨੂੰ ਇਸ ਦੇ ਨਾਲ ਬਹੁਤ ਪਿਆਰ ਹੈ ਅਤੇ ਮੈਂ ਇਸ ਨੂੰ ਕਿਸੇ ਹੋਰ ਦੇ ਨਾਲ ਦੇਖ ਨਹੀਂ ਸਕਦਾ ਸੀ, ਸੋਚ ਨਹੀਂ ਸਕਦਾ ਸੀ। ਤਾਂ ਇਹ ਵੀ ਹੱਦੋਂ ਵੱਧ ਪਿਆਰ ਦਾ ਹੀ ਨੁਕਸਾਨ ਸੀ। ਜੇਕਰ ਉਹ ਸਮਝ ਦੇ ਨਾਲ ਚੱਲਦਾ, ਸਹਿਜ ਦੇ ਨਾਲ ਚੱਲਦਾ ਤਾਂ ਉਹ ਸ਼ੱਕ ਦੂਰ ਕਰ ਸਕਦਾ ਸੀ, ਕਿਉਂਕਿ ਇਹ ਮਹਿਜ਼ ਇੱਕ ਸ਼ੱਕ ਸੀ। ਬਾਅਦ ਦੇ ਵਿੱਚ ਉਸਦੀ ਪਤਨੀ ਦੇ ਕਿਸੇ ਦੇ ਵੀ ਨਾਲ ਕਿਸੇ ਤਰ੍ਹਾਂ ਦਾ ਕੋਈ ਸਬੰਧ ਸਾਹਮਣੇ ਨਹੀਂ ਆਇਆ। ਸੀਪੀ ਸਿੱਧੂ ਮਾਮਲੇ ਦੇ ਵਿੱਚ ਵੀ ਅਜਿਹਾ ਹੀ ਹੋਇਆ ਸੀ। ਇੱਕ ਜੱਜ ਦੀ ਧੀ ਜੋ ਕਿ ਇਸ ਸਮੇਂ ਇਸ ਕੇਸ ਦੇ ਵਿੱਚ ਮੁਲਜ਼ਮ ਹੈ, ਕਲਿਆਣੀ ਸਿੰਘ, ਉਸ ਨੂੰ ਵਿਆਹ ਤੋਂ ਇਨਕਾਰ ਕੀਤਾ ਸੀ ਸਿੱਧੂ ਨੇ, ਇਸ ਕਰਕੇ ਇਸ ਕੁੜੀ ਨੇ ਮੁੰਡੇ ਦੀ ਜਾਨ ਲੈ ਲਈ। ਇਸੇ ਤਰ੍ਹਾਂ ਹੀ ਕਈਆਂ ਨੂੰ ਪੈਸੇ ਦੇ ਨਾਲ ਪਿਆਰ ਹੋ ਜਾਂਦਾ ਹੈ। ਇਸ ਪੈਸੇ ਦੇ ਚੱਕਰ ਦੇ ਵਿੱਚ ਉਹ ਸਭ ਕੁਝ ਦਾਅ ਤੇ ਲਾ ਦਿੰਦੇ ਨੇ। ਪੈਸੇ ਦੇ ਨਾਲ ਕੀਤਾ ਹੋਇਆ ਪਿਆਰ ਨਾ ਤਾਂ ਕੋਈ ਰਿਸ਼ਤਾ ਦੇਖਦਾ ਹੈ ਅਤੇ ਨਾ ਹੀ ਆਪਣੀ ਜ਼ਿੰਦਗੀ ਦੇ ਵਿੱਚ ਆਈਆਂ ਖੁਸ਼ੀਆਂ ਗਮੀਆਂ ਦੀ ਪਰਵਾਹ ਕਰਦਾ ਹੈ। ਉਸ ਨੂੰ ਸਿਰਫ ਇੱਕੋ ਚੀਜ਼ ਦਾ ਜਨੂੰਨ ਹੁੰਦਾ ਹੈ ਕਿ ਕਿਸੇ ਤਰ੍ਹਾਂ ਮੈਂ ਪੈਸੇ ਕਮਾ ਲਵਾਂ, ਭਾਵੇਂ ਉਹ ਰਸਤਾ ਕੋਈ ਵੀ ਹੋਵੇ, ਸਿੱਧਾ ਹੋਵੇ, ਪੁੱਠਾ ਹੋਵੇ ਅਤੇ ਅੰਤ ਨੂੰ ਉਹ ਉਸ ਨੂੰ ਕਿਸੇ ਖਾਈ ਦੇ ਵਿੱਚ ਹੀ ਕਿਉਂ ਨਾ ਡੇਗਦਾ ਹੋਵੇ। ਪੈਸੇ ਦੀ ਲਾਲਚ ਦੇ ਵਿੱਚ ਆਇਆ ਹੋਇਆ ਵਿਅਕਤੀ, ਅੰਨ੍ਹਾ ਹੋਇਆ ਵਿਅਕਤੀ ਪੈਸੇ ਦੇ ਪਿਆਰ ਦੇ ਵਿੱਚ ਆਪਣੀ ਜ਼ਿੰਦਗੀ ਬਰਬਾਦ ਕਰ ਬੈਠਦਾ ਹੈ। ਪਿਆਰ ਤਾਂ ਹਰੇਕ ਨੂੰ ਚਾਹੀਦਾ ਹੈ ਤੇ ਪਿਆਰ ਹਰੇਕ ਨੂੰ ਮਿਲਣਾ ਵੀ ਚਾਹੀਦਾ ਹੈ। ਘਰਾਂ ਦੇ ਵਿੱਚ ਆਪਾਂ ਅਕਸਰ ਪਿਆਰ ਦੇਖਦੇ ਹਾਂ, ਕਿਉਂਕਿ ਜਦੋਂ ਵੀ ਕੋਈ ਫੰਕਸ਼ਨ ਹੋਵੇ, ਕੋਈ ਗੱਲਬਾਤ ਕਰਨੀ ਹੋਵੇ, ਇੱਥੋਂ ਤੱਕ ਕਿ ਛੋਟੀ-ਮੋਟੀਆਂ ਚੀਜ਼ਾਂ ਵੀ ਹੋਣ, ਆਪਾਂ ਰੋਟੀ ਵੀ ਬਣਾਉਣੀ ਹੈ, ਕੋਈ ਸਮਾਨ ਵੀ ਬਾਜ਼ਾਰੋਂ ਲੈ ਕੇ ਆਉਣਾ ਹੈ, ਤਾਂ ਆਪਾਂ ਘਰ ਪਰਿਵਾਰ ਦੇ ਸਾਰੇ ਮੈਂਬਰਾਂ ਬਾਰੇ ਸੋਚਦੇ ਹਾਂ। ਹਰੇਕ ਵਿਅਕਤੀ ਨੂੰ ਧਿਆਨ ਦੇ ਵਿੱਚ ਰੱਖ ਕੇ ਹੀ ਫੈਸਲੇ ਲਏ ਜਾਂਦੇ ਨੇ, ਚੀਜ਼ਾਂ ਬਣਾਈਆਂ ਜਾਂਦੀਆਂ ਨੇ, ਲਿਆਈਆਂ ਜਾਂਦੀਆਂ ਨੇ, ਤਾਂ ਕਿ ਇਹ ਆਪਸੀ ਪਿਆਰ ਬਣਿਆ ਰਹੇ। ਪਰਿਵਾਰ ਦਾ ਪਿਆਰ ਅਤੇ ਉਹ ਪਿਆਰ ਜੋ ਕਿ ਹੱਦੋਂ ਵੱਧ ਬਾਹਰ ਨਿਕਲ ਜਾਂਦਾ ਹੈ, ਕਿਉਂਕਿ ਇੱਕ ਪਿਓ ਨੇ ਆਪਣੇ ਬੱਚੇ ਦੀ ਜਾਨ ਲਈ ਸੀ। ਉਸ ਦਾ ਕਹਿਣਾ ਸੀ ਕਿ ਮੈਨੂੰ ਡਰ ਲੱਗਦਾ ਹੈ ਕਿ ਮੇਰੇ ਬੱਚੇ ਦਾ ਭਵਿੱਖ ਕੀ ਹੋਵੇਗਾ, ਮੈਂ ਇਸ ਨੂੰ ਬਹੁਤ ਪਿਆਰ ਕਰਦਾ ਤੇ ਮੈਂ ਗਰੀਬੀ ਦੇ ਦਿਨ ਕੱਟ ਰਿਹਾ। ਉਸ ਦਾ ਇਹ ਪਿਆਰ ਜਾਨਲੇਵਾ ਬਣ ਗਿਆ, ਕਿਉਂਕਿ ਉਹ ਉਸ ਦੇ ਬਾਰੇ ਸੋਚ-ਸੋਚ ਕੇ, ਸੋਚ-ਸੋਚ ਕੇ ਇੰਨਾ ਪਰੇਸ਼ਾਨ ਹੋ ਗਿਆ ਕਿ ਆਪਣੇ ਹੀ ਹੱਥੋਂ ਆਪਣੇ ਪਿਆਰ ਕਰਨ ਵਾਲੇ ਉਸ ਮਾਸੂਮ ਪੁੱਤ ਦੀ, ਫੁੱਲਾਂ ਵਰਗੇ ਬੱਚੇ ਦੀ ਜਾਨ ਲੈ ਲਈ।
ਤਾਂ ਪਿਆਰ ਭਾਵੇਂ ਮਾਤਾ ਪਿਤਾ ਦੇ ਨਾਲ ਬੱਚਿਆਂ ਦਾ ਹੋਵੇ, ਆਪਸ ਦੇ ਵਿੱਚ ਦੋਸਤਾਂ ਦਾ ਹੋਵੇ, ਕੁੜੀ ਮੁੰਡੇ ਦਾ ਹੋਵੇ, ਪਤੀ ਪਤਨੀ ਦਾ ਹੋਵੇ, ਪਿਆਰ ਅਜਿਹਾ ਹੋਣਾ ਚਾਹੀਦਾ ਹੈ ਜਿਸ ਨੂੰ ਯਾਦ ਕਰਦੇ ਹੋਏ, ਸੋਚਦੇ ਹੋਏ ਤੁਹਾਡੇ ਚਿਹਰੇ ਤੇ ਮੁਸਕਾਨ ਆ ਜਾਵੇ। ਤੁਸੀਂ ਉਸ ਵਿਅਕਤੀ ਬਾਰੇ, ਉਸ ਪਲਾਂ ਬਾਰੇ ਸੋਚ ਕੇ ਖੁਸ਼ ਹੋ ਜਾਵੋ। ਇੰਜ ਨਾ ਹੋਵੇ ਕਿ ਤੁਸੀਂ ਕਿਸੇ ਨੂੰ ਇੰਨਾ ਦਰਦ ਦੇ ਦੇਵੋ ਪਿਆਰ ਦੇ ਨਾਮ ਤੇ ਕਿ ਉਹ ਤੁਹਾਨੂੰ ਭੁੱਲਣਾ ਚਾਹੇ, ਤੁਹਾਡੇ ਨਾਲ ਨਫ਼ਰਤ ਕਰੇ ਅਤੇ ਉਸ ਮੁਕਾਮ ਤੇ ਪਹੁੰਚ ਜਾਵੇ ਕਿ ਉਸ ਨੂੰ ਪਿਆਰ ਸ਼ਬਦ ਤੋਂ ਹੀ ਚਿੜ ਹੋ ਜਾਵੇ, ਕਿ ਉਹ ਪਿਆਰ ਵਰਗੀਆਂ ਗੱਲਾਂ ਤੇ ਯਕੀਨ ਕਰਨੋਂ ਹਟ ਜੇ। ਅੰਮ੍ਰਿਤਾ ਪ੍ਰੀਤਮ, ਸ਼ਿਵ ਕੁਮਾਰ ਬਟਾਲਵੀ, ਹਾਲ ਹੀ ਦੇ ਵਿੱਚ ਜੇਕਰ ਤੁਸੀਂ ਨਰਿੰਦਰ ਸਿੰਘ ਕਪੂਰ ਤੋਂ ਸੁਣੋ ਕਿ ਪਿਆਰ ਕੀ ਹੁੰਦਾ ਹੈ, ਕਿੱਦਾਂ ਕੀਤਾ ਜਾਂਦਾ ਹੈ, ਉਹਨਾਂ ਨੇ ਜ਼ਿੰਦਗੀ ਦੇ ਵਿੱਚ ਪਿਆਰ ਨੂੰ ਕਿਵੇਂ ਹੰਢਾਇਆ ਹੈ, ਤਾਂ ਤੁਸੀਂ ਬਹੁਤ ਹੀ ਸਰਲਤਾ ਦੇ ਨਾਲ ਸਮਝ ਜਾਵੋਗੇ ਕਿ ਪਿਆਰ ਦੀ ਅਸਲ ਪਰਿਭਾਸ਼ਾ ਕੀ ਹੈ। ਹੱਦੋਂ ਵੱਧ ਕੀਤਾ ਗਿਆ ਪਿਆਰ ਅਤੇ ਹੱਦੋਂ ਵੱਧ ਕੀਤੀ ਗਈ ਨਫ਼ਰਤ ਦੋਵੇਂ ਹੀ ਜ਼ਹਿਰ ਬਣਦੇ ਨੇ।